Arbide Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਅਮਰ ਧਾਲੀਵਾਲ। punjab ਵਿੱਚ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਹਰ ਸਾਲ ਵੱਧ ਰਹੀ ਹੈ, ਜੋ ਕਿ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਬਠਿੰਡਾ ਤੋਂ ਬੀਕਾਨੇਰ ਚੱਲਣ ਵਾਲੀ ਟ੍ਰੇਨ ਹੁਣ ਕੈਂਸਰ ਐਕਸਪ੍ਰੈਸ ਦੇ ਨਾਲ ਜਾਣੀ ਜਾਣ ਲੱਗੀ ਹੈ। ਕੈਂਸਰ ਕਿਉਂ ਹੁੰਦਾ ਹੈ, ਕੈਂਸਰ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਹਨਾਂ ਵੱਖ-ਵੱਖ ਪਹਿਲੂਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਆਯੁਰਵੈਦ ਦੇ ਮਸ਼ਹੂਰ ਡਾਕਟਰ ਡਾਕਟਰ ਜਸਵਿੰਦਰ ਸਦਿਓੜਾ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
Welcome ਜੀ ਸਾਰੇ ਦਰਸ਼ਕਾਂ ਦਾ ਤੇ ਧਾਲੀਵਾਲ ਤੁਹਾਡਾ ਵੀ ਸਵਾਗਤ ਹੈ।
ਡਾਕਟਰ ਸਾਹਿਬ, ਕੈਂਸਰ ਕੀ ਹੈ, ਕਿਹੜੀਆਂ ਚੀਜ਼ਾਂ ਦੇ ਖਾਣ ਨਾਲ ਇਸ ਦੀ ਸੰਭਾਵਨਾ ਵੱਧ ਜਾਂਦੀ ਹੈ?
ਧਾਲੀਵਾਲ ਸਾਹਿਬ, ਕੈਂਸਰ ਸਾਡੇ ਸਰੀਰ ਵਿਚਲੀਆਂ ਕੋਸ਼ਿਕਾਵਾਂ ਦੇ ਬੇਤਹਾਸ਼ਾ ਵੱਧ ਜਾਣ ਦੀ ਸਥਿਤੀ ਦਾ ਇੱਕ ਰੋਗ ਹੈ। ਕੈਂਸਰ ਦੇ ਵਿੱਚ ਕੋਸ਼ਿਕਾਵਾਂ ਦਾ ਵਾਧਾ ਬੇਹਿਸਾਬ ਹੁੰਦਾ ਹੈ। ਉਹ ਇਮੈਚੁਰ ਸੈੱਲਸ ਹੁੰਦੇ ਨੇ ਜਿਹੜੇ ਬਹੁਤ ਵੱਡੀ ਤਾਦਾਦ ਦੇ ਵਿੱਚ ਵੱਧਦੇ ਨੇ ਤੇ ਅਖੀਰ 'ਚ ਉਹ ਇੱਕ ਟਿਊਮਰ ਬਣਾਉਂਦੇ ਨੇ। ਉਹ ਟਿਊਮਰ ਜਿਹੜੇ ਨੇ, ਗੰਢਾਂ ਜਿਹੜੀਆਂ ਨੇ, ਉਹ ਕੈਂਸਰ ਦੀਆਂ ਹੁੰਦੀਆਂ ਨੇ, ਅਕਸਰ ਜਿਹੜੀਆਂ ਕੈਂਸਰ ਦੀਆਂ ਗੰਢਾਂ ਹੁੰਦੀਆਂ ਨੇ। ਪਰ ਇਹ ਯਾਦ ਰੱਖਣਾ ਜ਼ਰੂਰੀ ਹੈ, ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹਰ ਗੰਢ, ਹਰ ਟਿਊਮਰ ਕੈਂਸਰ ਨਹੀਂ ਹੁੰਦਾ। ਕੈਂਸਰ ਦੇ ਵਿੱਚ ਜਿਹੜੇ ਖਤਰਨਾਕ ਸੈੱਲ ਜਿਹੜੇ ਨੇ, ਉਹ ਸਾਡੀਆਂ ਕੋਸ਼ਿਕਾਵਾਂ ਵਿਚਲੀ ਜਿਹੜੀ ਜੀਨਸ ਦੀ ਜਿਹੜੀ ਮਿਊਟੇਸ਼ਨ ਹੈ, ਉਹਨਾਂ ਦੇ ਵਿਗਾੜ ਕਾਰਨ ਇਹ ਜਿਹੜੇ ਕੱਚੇ ਸੈੱਲ ਨੇ, ਉਹ ਜਦੋਂ ਬਣਦੇ ਨੇ ਤਾਂ ਉਹ ਕੈਂਸਰ ਦਾ ਰੂਪ ਜਿਹੜਾ ਹੈ ਉਹ ਅਖਤਿਆਰ ਕਰ ਜਾਂਦੇ ਨੇ।
ਜੀ ਡਾਕਟਰ ਸਾਹਿਬ, ਇਹ ਕਿਵੇਂ ਪਤਾ ਲੱਗਦਾ ਹੈ ਵੀ ਜਿਹੜੀ ਸਰੀਰ ਵਿੱਚ ਗੰਢ ਹੈ ਉਹ ਕੈਂਸਰ ਹੈ? ਉਹ ਕਿਹੜੇ ਟੈਸਟ ਨੇ ਜਿਸ ਤੋਂ ਪਤਾ ਲੱਗੇ ਕਿ ਉਹ ਗੰਢ ਕੈਂਸਰ ਬਣ ਚੁੱਕੀ ਹੈ?
ਹਾਂ, ਦੇਖੋ, ਹਰ ਗੰਢ ਕੈਂਸਰ ਨਹੀਂ ਹੁੰਦੀ, ਪਰ ਗੰਢਾਂ ਕੈਂਸਰ ਹੋ ਸਕਦੀਆਂ ਨੇ। ਜਦੋਂ ਕਿਧਰੇ ਵੀ, ਚਾਹੇ ਬ੍ਰੈਸਟ ਹੈ ਜਾਂ ਕਿਧਰੇ ਵੀ ਕੋਈ ਪੇਟ ਦੇ ਅੰਦਰ ਕਿਸੇ ਨੂੰ ਕੋਈ ਗੰਢ ਜਾਂ ਕਿਤੇ ਵੀ ਕੋਈ ਅਣਸੁਖਾਵਾਂ ਜਾਂ ਹਲਕਾ ਦਰਦ ਮਹਿਸੂਸ ਹੁੰਦਾ ਹੈ, ਤਾਂ ਉਸ ਨੂੰ ਡਾਕਟਰ ਕੋਲ ਲਿਜਾ ਕੇ ਚੈੱਕ ਕਰਾਉਣ ਦੀ ਜ਼ਰੂਰਤ ਪੈਂਦੀ ਹੈ। ਪਰ ਕੈਂਸਰ ਤੇ ਨਾਨ ਕੈਂਸਰਸ ਜਿਹੜੀਆਂ ਗੰਢਾਂ ਨੇ, ਉਹਨਾਂ ਵਿਚਲਾ ਇੱਕ ਅੰਤਰ ਜਿਹੜਾ ਹੈ ਮੋਟੇ ਤੌਰ ਤੇ ਇਹ ਦੇਖਿਆ ਜਾਂਦਾ ਹੈ ਕਿ ਜਿਹੜੀਆਂ ਕੈਂਸਰ ਦੀਆਂ ਗੰਢਾਂ ਨੇ ਉਹ ਬੇਤਰਤੀਬੀਆਂ ਹੁੰਦੀਆਂ ਨੇ ਤੇ ਹਾਰਡ ਹੁੰਦੀਆਂ ਨੇ। ਜਿਹੜੀਆਂ ਨਾਨ ਕੈਂਸਰਸ ਬਿਨਾਈਨ ਟਿਊਮਰਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਦੀਆਂ ਗੰਢਾਂ ਗੋਲ ਸੌਫਟ ਹੁੰਦੀਆਂ ਨੇ। ਪਰ ਫਿਰ ਵੀ ਮਰੀਜ਼ ਨੂੰ ਇਸ ਗੱਲ ਦਾ ਗਿਆਨ ਨਹੀਂ ਹੁੰਦਾ ਕਿ ਉਹਦੀ ਗੰਢ ਜਿਹੜੀ ਹੈ ਉਹ ਕੈਂਸਰ ਹੈ ਜਾਂ ਨਹੀਂ ਹੈ। ਕਿ ਪਰ ਕਿਧਰੇ ਵੀ ਕੋਈ ਗੰਢ ਅਗਰ ਕਿਸੇ ਮਰੀਜ਼ ਨੂੰ ਕੋਈ ਮਹਿਸੂਸ ਹੁੰਦੀ ਹੈ, ਉਸ ਦੇ ਨਾਲ ਉਸ ਨੂੰ ਬੇਤਹਾਸ਼ਾ ਥਕਾਵਟ ਹੁੰਦੀ ਹੈ, ਬਿਨਾਂ ਕਿਸੇ ਕਾਰਨ ਉਹ ਫਟੀਗ ਮਹਿਸੂਸ ਕਰਦਾ ਹੈ, ਤੇ ਜਾਂ ਫਿਰ ਉਸ ਨੂੰ ਬੁਖਾਰ ਜਿਹੜਾ ਹੈ ਉਹ ਲਗਾਤਾਰ ਹੁੰਦਾ ਹੈ, ਰਾਤ ਨੂੰ ਬੁਖਾਰ ਹੁੰਦਾ ਹੈ, ਰਾਤ ਨੂੰ ਪਸੀਨੇ ਜ਼ਿਆਦਾ ਆਉਂਦੇ ਹਨ, ਕਿ ਸਰੀਰ ਦੇ ਕਿਸੇ ਅੰਗ ਚੋਂ ਖੂਨ ਦਾ ਵਹਾਅ ਜਿਹੜਾ ਹੈ, ਜਿਵੇਂ ਹੁਣ ਫੇਫੜਿਆਂ ਦੇ ਕੈਂਸਰ ਦੇ ਵਿੱਚ ਤੋਂ ਦੇਖਦੇ ਹਾਂ ਆਪਾਂ ਕਿ ਬਲਗਮ ਰਾਹੀਂ ਖੂਨ ਆਉਂਦਾ ਹੈ, ਡੁਆਡੀਨਮ ਜਾਂ ਮਿਹਦੇ ਦੇ ਕੈਂਸਰ ਦੇ ਵਿੱਚ ਉਲਟੀ ਰਾਹੀਂ ਖੂਨ ਆਉਂਦਾ ਹੈ, ਅੰਤੜੀਆਂ ਦੇ ਕੈਂਸਰ ਰਾਹੀਂ ਉਹਨੂੰ ਪਖਾਨੇ ਵਿੱਚ ਖੂਨ ਆਉਂਦਾ ਹੈ, ਗੁਰਦੇ ਯੂਰੀਨਰੀ ਬਲੈਡਰ ਦੀਆਂ ਕੇਸਾਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਗਦੂਦਾਂ ਦੇ ਵਿੱਚ ਕੈਂਸਰ ਕਾਰਨ ਬਿਨਾਂ ਕਿਸੇ ਦਰਦ ਦੇ ਖੂਨ ਜਿਹੜਾ ਹੈ ਉਹ ਪਿਸ਼ਾਬ ਰਾਹੀਂ ਵੀ ਆਉਂਦਾ ਹੈ।
ਤੋ ਇਹ ਕਾਫੀ ਐਸੇ ਕਾਰਨ ਨੇ, ਜਿਵੇਂ ਹੁਣ ਵਜ਼ਨ ਦਾ ਇੱਕ ਸਿਗਨੀਫੀਕੈਂਟ ਵੇਟ ਲਾਸ ਜਿਹੜਾ ਹੈ ਕਿ ਅਗਰ ਵਜ਼ਨ ਬਹੁਤ ਤੇਜ਼ੀ ਨਾਲ ਘਟ ਰਿਹਾ ਹੈ ਮਰੀਜ਼ ਦਾ, ਭੁੱਖ ਘਟ ਗਈ ਹੈ, ਤੇ ਉਹਦੇ ਕਾਰਨ ਫਿਰ ਇਹ ਬਿਲਕੁਲ ਸ਼ੱਕ ਜ਼ਾਹਰ ਕੀਤਾ ਜਾ ਸਕਦਾ ਹੈ ਤੇ ਕਿ ਇਹ ਕੈਂਸਰ ਹੋ ਸਕਦਾ ਹੈ ਔਰ ਮਰੀਜ਼ ਨੂੰ ਤੁਰੰਤ ਕਿਸੇ ਵੀ ਕੈਂਸਰ ਸਪੈਸ਼ਲਿਸਟ ਕੋਲ ਜਾ ਕੇ ਇਹਦੀ ਜਾਂਚ ਜਿਹੜੀ ਹੈ ਉਹ ਕਰਾਉਣੀ ਚਾਹੀਦੀ ਹੈ।
ਜੀ ਡਾਕਟਰ ਸਾਹਿਬ, ਕੀ ਤੰਬਾਕੂ ਦੀ ਵਰਤੋਂ ਕੈਂਸਰ ਨੂੰ ਸੱਦਾ ਦਿੰਦੀ ਹੈ?
ਹਾਂ, ਬਿਲਕੁਲ ਦਿੰਦੀ ਹੈ। ਤੰਬਾਕੂ ਦੇ ਵਿੱਚ ਬਹੁਤ ਗਿਣਤੀ ਵਿੱਚ ਜ਼ਹਿਰੀਲੇ ਰਸਾਇਣ ਹੁੰਦੇ ਨੇ ਤੇ ਉਹ ਰਸਾਇਣ ਜਿਹੜੇ ਨੇ ਇਹ ਕੋਸ਼ਿਕਾਵਾਂ ਦੀ ਵੰਡ ਪ੍ਰਣਾਲੀ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਉਹਨਾਂ 'ਚ ਮੈਚੁਰ ਸੈੱਲਾਂ ਦੀ ਗਿਣਤੀ ਜਿਹੜੀ ਹੈ, ਇੱਕ ਐਟਮੋਸਫੀਅਰ ਪੈਦਾ ਕਰਦਾ ਹੈ। ਵੈਸੇ ਅਗਰ ਤੰਬਾਕੂ ਦੇਖੀਏ, ਇੱਕ ਵਾਤਾਵਰਣ ਕੈਂਸਰ ਦਾ ਉਹ ਪੈਦਾ ਕਰਨ 'ਚ ਬਹੁਤ ਵੱਡਾ ਰੋਲ ਅਦਾ ਕਰਦਾ ਹੈ। ਤੋ ਇਸ ਕਰਕੇ ਮੈਂ ਇਹ ਕਹੂੰਗਾ ਕਿ ਜਿਨ੍ਹਾਂ 'ਚ ਕੈਂਸਰ ਦੀ ਹਿਸਟਰੀ ਹੈ ਜਾਂ ਵੈਸੇ ਵੀ ਜਿਨ੍ਹਾਂ 'ਚ ਨਹੀਂ ਵੀ ਹੈ, ਉਹਨਾਂ ਨੂੰ ਤੰਬਾਕੂ ਤੋਂ, ਸਿਗਰਟ ਨੋਸ਼ੀ ਹੈ ਜਾਂ ਉਹ ਤੰਬਾਕੂ ਨੂੰ ਕਿਸੇ ਵੀ ਰੂਪ 'ਚ ਇਸਤੇਮਾਲ ਕਰਦੇ ਨੇ, ਉਹਨਾਂ ਨੂੰ ਇਸ ਤੰਬਾਕੂ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ।
ਜੀ ਡਾਕਟਰ ਸਾਹਿਬ, ਕੈਂਸਰ ਦੀ ਖਤਰਨਾਕ ਸਟੇਜ ਕਿਹੜੀ ਹੁੰਦੀ ਹੈ ਜਿੱਥੇ ਵਿਅਕਤੀ ਦੀ ਜਾ ਕੇ ਮੌਤ ਹੋ ਜਾਂਦੀ ਹੈ?
ਉਹਦੇ 'ਚ ਇਹ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਜਦੋਂ ਮਰੀਜ਼ ਜਿਹੜਾ ਹੈ ਉਹ ਡਾਕਟਰ ਕੋਲ ਚੈੱਕਅਪ ਲਈ ਜਾਂਦਾ ਹੈ ਤਾਂ ਉਹਦੇ X-ray, C T scan, M R I scan ਜਾਂ ਪੈਟ ਸਕੈਨ ਵਗੈਰਾ ਕਰਨ ਦੇ ਨਾਲ ਨਾਲ ਗੰਢਾਂ ਦੇ ਵਿੱਚ ਉਹਦੀ ਸਟੇਜ ਦੇਖੀ ਜਾਂਦੀ ਹੈ, ਤਾਂ ਉਹਦੇ ਐਫ ਐਨ ਏ ਸੀ ਵੀ ਕੀਤਾ ਜਾਂਦਾ ਹੈ ਤੇ ਖੂਨ ਦੇ ਹੋਰ ਲੋੜੀਂਦੇ ਜਿਹੜੇ ਟੈਸਟ ਨੇ ਉਹ ਵੀ ਕਰਨ ਤੋਂ ਬਾਅਦ ਉਸਦੀ ਸਟੇਜਿੰਗ ਹੁੰਦੀ ਹੈ, ਉਹਦੀ ਗ੍ਰੇਡਿੰਗ ਹੁੰਦੀ ਹੈ। ਤੋਂ ਪਹਿਲੀ ਸਟੇਜ ਦੇ ਵਿੱਚ ਛੋਟੀਆਂ ਗੰਢਾਂ ਹੁੰਦੀਆਂ ਨੇ, ਦੂਜੀ ਸਟੇਜ ਦੇ ਜਾਂ ਤੀਜੀ ਸਟੇਜ ਦੇ ਵਿੱਚ ਗੰਢਾਂ ਜਿਹੜੀਆਂ ਨੇ ਉਹਨਾਂ ਦਾ ਪ੍ਰਭਾਵ ਜਿਹੜਾ ਹੈ ਉਹ ਸਾਡੇ ਲਸਿਕਾ ਗ੍ਰੰਥੀਆਂ ਦੇ ਵਿੱਚ, ਲਿੰਫ ਨੋਡਸ ਤੱਕ ਪਹੁੰਚ ਜਾਂਦਾ ਹੈ। ਤੇ ਜਿਹੜੀ ਚੌਥੀ ਸਟੇਜ, ਜਿਹਨੂੰ ਸਭ ਤੋਂ ਖਤਰਨਾਕ ਤੇ ਘਾਤਕ ਮੰਨਿਆ ਗਿਆ, ਉਹ ਉਹ ਸਟੇਜ ਹੁੰਦੀ ਹੈ ਜਦੋਂ ਕੈਂਸਰ ਸਾਡੇ ਸਰੀਰ ਦੇ ਦੂਸਰੇ ਲਿਵਰ ਜਾਂ ਬ੍ਰੇਨ ਤੱਕ ਦੇ ਦੂਸਰੇ ਅੰਗਾਂ ਤੱਕ ਪਹੁੰਚ ਜਾਂਦਾ ਹੈ ਤੇ ਉਸ ਕਾਰਨ ਮਰੀਜ਼ ਦੀ ਜਿਹੜੀ ਹੈ ਉਹ ਮੌਤ ਹੋਣ ਦੀ ਸੰਭਾਵਨਾ ਵੱਧ ਹੁੰਦੀ ਹੈ। ਉੱਥੇ ਕਿਉਰਿੰਗ ਰੇਟ ਵੀ ਕਾਫੀ ਘੱਟ ਹੁੰਦਾ ਹੈ।
ਜੀ ਡਾਕਟਰ ਸਾਹਿਬ, ਕੈਂਸਰ ਛੂਤ ਦੇ ਰੋਗਾਂ 'ਚ ਨਹੀਂ ਆਉਂਦਾ, ਪਰ ਕੀ ਇਹ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਤੱਕ ਹੋ ਜਾਂਦਾ ਜਾਂ ਫਿਰ ਇਲਾਜ ਕਰਾਉਣ ਤੋਂ ਬਾਅਦ ਦੁਬਾਰਾ ਵੀ ਫਾਇਦਾ ਹੋ ਸਕਦਾ ਇਹਦੇ ਸੈੱਲ?
ਹਾਂ ਧਾਲੀਵਾਲ ਸਾਹਿਬ, ਕੈਂਸਰ ਜਿਹੜਾ ਹੈ ਉਹ ਛੂਤ ਦਾ ਰੋਗ ਹਰਗਿਜ਼ ਨਹੀਂ ਹੈ, ਪਰ ਹਾਂ ਇੱਕ ਕੇਸਾਂ ਇੱਕ ਕੇਸ ਦੇ ਵਿੱਚ ਇਹ ਕਿਸੇ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਨੂੰ ਹੁੰਦਾ। ਉਹ ਤਦ ਹੁੰਦਾ ਜੇ ਵਿਅਕਤੀ ਜਿਹੜਾ ਹੈ ਉਹ ਇੱਕ ਆਰਗਨ ਟ੍ਰਾਂਸਪਲਾਂਟ ਰਾਹੀਂ, ਅਗਰ ਵਿਅਕਤੀ ਜਿਹੜਾ ਹੈ ਕਿਸੇ ਐਸੇ ਵਿਅਕਤੀ ਦਾ ਕੋਈ ਅੰਗ ਆਪਣੇ ਦਾਨ ਦੇ ਵਿੱਚ ਪ੍ਰਤਿਆਰੋਪਣ ਕਰਾਉਂਦਾ ਹੈ ਆਪਣੇ ਸਰੀਰ ਦੇ ਵਿੱਚ ਜਿਹਦੀ ਪਹਿਲਾਂ ਕੈਂਸਰ ਦੀ ਹਿਸਟਰੀ ਹੈ ਜਾਂ ਜਿਹਨੂੰ ਪਹਿਲਾਂ ਕੈਂਸਰ ਤੋਂ ਜਿਹੜਾ ਪੀੜਤ ਹੈ, ਉਦੋਂ ਉਹ ਇੱਕ ਤੋਂ ਦੂਸਰੇ ਵਿਅਕਤੀ ਤੱਕ ਸ਼ਿਫਟ ਹੁੰਦਾ ਹੈ, ਅਦਰਵਾਈਜ਼ ਨਹੀਂ। ਦੂਸਰਾ ਤੁਹਾਡਾ ਸਵਾਲ ਹੈ ਕਿ ਕੀ ਇਹ ਇਲਾਜ ਤੋਂ ਬਾਅਦ ਦੁਬਾਰਾ ਹੋ ਜਾਂਦਾ ਹੈ? ਹਾਂ, ਕਾਫੀ ਕੇਸਾਂ ਦੇ ਵਿੱਚ ਦੇਖਿਆ ਗਿਆ ਹੈ ਕਿ ਕੈਂਸਰ ਦੇ ਮੁਕੰਮਲ ਟ੍ਰੀਟਮੈਂਟ ਤੋਂ ਬਾਅਦ ਵੀ ਰਿਕਰੈਂਸ ਕੈਂਸਰ ਦੇ ਕੇਸਿਸ ਪਾਏ ਜਾਂਦੇ ਨੇ, ਜਿਨ੍ਹਾਂ ਨੂੰ ਦੁਬਾਰਾ ਇਲਾਜ ਕਰਨ ਦੀ ਮੁੜ ਤੋਂ ਲੋੜ ਹੁੰਦੀ ਹੈ। ਇਸੇ ਲਈ ਇਹ ਜ਼ਰੂਰੀ ਰਿਕਮੈਂਡ ਕੀਤਾ ਜਾਂਦਾ ਹੈ ਕਿ ਕੈਂਸਰ ਦੀ ਕੈਮੋਥੈਰੇਪੀ ਲੈਣ ਤੋਂ ਬਾਅਦ ਰੋਗੀ ਨੂੰ ਲਗਾਤਾਰ ਫਾਲੋ ਅਪ ਲਈ ਡਾਕਟਰ ਨਾਲ ਸੰਪਰਕ 'ਚ ਰਹਿਣਾ ਚਾਹੀਦਾ ਹੈ। ਸਮੇਂ-ਸਮੇਂ ਜਿਵੇਂ ਡਾਕਟਰ ਰਿਕਮੈਂਡ ਕਰਦਾ ਹੈ, ਛੇ ਮਹੀਨੇ ਬਾਅਦ, ਦੋ ਸਾਲ ਬਾਅਦ ਜਾਂ ਸਾਲ ਬਾਅਦ ਉਸ ਨੂੰ ਆਪਣੇ ਰੈਗੂਲਰ ਚੈੱਕਅਪ ਲਈ, ਜਿਹਦੇ 'ਚ ਉਹਦਾ ਸੀਟੀ ਸਕੈਨ, ਅਲਟਰਾਸਾਊਂਡ ਜਾਂ ਦੂਸਰੇ ਟੈਸਟ ਵਗੈਰਾ ਕਰਵਾਏ ਜਾਂਦੇ ਨੇ, ਉਹਦੇ ਨਾਲ ਉਹ ਫਾਲੋ ਅਪ ਕਰਦੇ ਨੇ ਕਿ ਕਿਤੇ ਦੁਬਾਰਾ ਤਾਂ ਨਹੀਂ ਪਨਪ ਰਿਹਾ।
ਜੀ ਡਾਕਟਰ ਸਾਹਿਬ, ਫਿਰ ਉਹ ਕਿਹੜੀਆਂ ਚੀਜ਼ਾਂ ਨੇ ਖਾਣ ਵਾਲੀਆਂ ਵਿਅਕਤੀ ਦੇ ਜਿਨ੍ਹਾਂ ਨਾਲ ਇਹ ਪਨਪਣ ਤੋਂ ਇਸ ਨੂੰ ਰੋਕਿਆ ਜਾ ਸਕਦਾ ਹੈ?
ਜੀ।
ਕੀ ਖਾਵੇ ਇਨਸਾਨ ਤਾਂ ਕਿ ਇਹਦੇ ਸੈੱਲ ਹੈ ਜਿਹੜੇ ਬੋਡੀ ਦੇ ਅੰਦਰ ਪੈਦਾ ਨਾ ਹੋਣ?
ਦੇਖੋ, ਇਹਦੇ 'ਚ ਇਹ ਹੁੰਦਾ ਹੈ ਕਿ ਕੈਂਸਰ ਦੇ ਕਾਰਨਾਂ ਚੋਂ ਇੱਕ ਕਾਰਨ ਅਨੁਵੰਸ਼ਿਕ ਵੀ ਹੈ। ਡੀਐਨਏ ਦੇ ਥਰੂ ਜੋ ਸਾਡੇ ਅੰਦਰ ਜੋ ਜੀਨ ਦੀ ਪ੍ਰਣਾਲੀ ਹੈ, ਉਹਦੀ ਮਿਊਟੇਸ਼ਨ ਦੇ ਮਾਮਲੇ 'ਚ ਜਦੋਂ ਅਸੀਂ ਦੇਖਦੇ ਹਾਂ, ਉਸ ਨੂੰ ਰੋਕਣਾ ਤਾਂ ਸੰਭਵ ਨਹੀਂ ਹੈ, ਠੀਕ ਹੈ ਨਾ, ਪਰ ਦੂਸਰੇ ਜਿਹੜੇ ਸਾਡੇ ਜਿਵੇਂ ਕਾਰਸੀਨੋਜੈਨਿਕ ਤੱਤ ਨੇ, ਉਹਨਾਂ ਜਿਵੇਂ ਹੁਣ ਕੀਟਨਾਸ਼ਕ ਅਸੀਂ ਖਾ ਰਹੇ ਹਾਂ ਲਗਾਤਾਰ ਸਬਜ਼ੀਆਂ ਰਾਹੀਂ, ਅਨਾਜ ਰਾਹੀਂ, ਫਲਾਂ ਰਾਹੀਂ, ਤਾਂ ਉਹਨਾਂ ਕਾਰਨ ਇਹਦਾ ਐਟਮੋਸਫੀਅਰ ਸਾਡੀ ਬਾਡੀ ਅੰਦਰ ਬਣਦਾ ਹੈ। ਤਾਂ ਉਸ ਤੋਂ ਅਸੀਂ ਅਗਰ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੀਏ, ਤਾਂ ਅਸੀਂ ਪਹਿਲਾਂ ਤਾਂ ਅਵੋਇਡ ਕਰਨ ਦੀ ਗੱਲ ਕਰੀਏ ਆਪਾਂ ਕਿ ਆਰਗੈਨਿਕ ਸਬਜ਼ੀਆਂ ਇਸਤੇਮਾਲ ਕੀਤੀਆਂ ਜਾਣੀਆਂ ਚਾਹੀਦੀਆਂ ਹਨ ਜ਼ਿਆਦਾਤਰ, ਜੇ ਹੋ ਸਕਦਾ ਹੈ ਤਾਂ, ਤੇ ਜਾਂ ਫਿਰ ਘੱਟ ਪੈਸਟੀਸਾਈਡ ਯੁਕਤ ਦਾਲਾਂ ਸਬਜ਼ੀਆਂ ਦਾ ਪ੍ਰਯੋਗ ਕੀਤਾ ਜਾਵੇ, ਤੰਬਾਕੂ ਤੋਂ ਬਚਿਆ ਜਾਵੇ ਤੇ ਸ਼ਰਾਬ ਦਾ ਬਹੁਤ ਜ਼ਿਆਦਾ ਸੇਵਨ ਜਿਹੜਾ ਹੈ ਉਹ ਨਾ ਕੀਤਾ ਜਾਵੇ ਤੇ ਕੈਮੀਕਲ ਯੁਕਤ ਪਦਾਰਥ ਜਿਹੜੇ ਨੇ ਉਹਨਾਂ ਦੇ ਸੰਪਰਕ 'ਚ ਨਾ ਆਵੇ। ਕੈਮੀਕਲ ਨਾਲ ਕੰਮ ਕਰਨ ਵਾਲੇ ਲੋਕਾਂ ਨੂੰ ਵੀ ਇਹ ਤੋਂ ਖਾਸ ਤੌਰ ਤੇ ਇਹਤਿਆਤ ਵਰਤਣ ਦੀ ਲੋੜ ਹੁੰਦੀ ਹੈ। ਜਿੱਥੋਂ ਤੱਕ ਤੁਹਾਡਾ ਸਵਾਲ ਹੈ ਕਿ ਕਿਹੜੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਨੇ ਉਹ ਖਾਧੀਆਂ ਜਾਣ, ਉਹਦੇ 'ਚ ਕੈਂਸਰ ਨੂੰ ਫਾਈਟ ਕਰਨ ਲਈ ਸਾਡੀ ਖੁਰਾਕ ਜਿਹੜੀ ਹੈ ਉਹ ਬੇਹੱਦ ਜ਼ਰੂਰੀ ਹੈ। ਤਾਂ ਉਹਦੇ 'ਚ ਕੀ ਹੈ ਕਿ ਅਸੀਂ ਦੇਖਦੇ ਹਾਂ ਕਿ ਪੱਤਾ ਗੋਭੀ ਹੈ, ਫੁੱਲ ਗੋਭੀ ਹੈ, ਬਲੈਕਬੈਰੀ ਹੈ, ਫਲ ਹਨ, ਨਟਸ ਹਨ ਤੇ ਔਰ ਇਸ ਤਰ੍ਹਾਂ ਦੇ ਕੁਝ ਪ੍ਰਯੋਗ ਜਿਹੜੇ ਨੇ ਉਹ ਅਗਰ ਅਸੀਂ ਇਹਨਾਂ ਖੁਰਾਕਾਂ ਨੂੰ ਅਪਣਾ ਕੇ ਅਸੀਂ ਕੈਂਸਰ ਦੇ ਐਟਮੋਸਫੀਅਰ ਦੇ ਪੈਦਾ ਹੋਣ 'ਚ ਕਾਫੀ ਹੱਦ ਤੱਕ ਰੁਕਾਵਟ ਪੈਦਾ ਕਰ ਸਕਦੇ ਹਾਂ। ਤੇ ਜਿਹੜੀਆਂ ਸਾਡੇ ਅੰਦਰ ਜੋ ਮਿਊਟੇਸ਼ਨਸ ਹੋ ਰਹੀਆਂ ਨੇ, ਉਹਨਾਂ ਨੂੰ ਵੀ ਚੰਗੀ ਖੁਰਾਕ ਰਾਹੀਂ ਅਸੀਂ ਇਸ ਨੂੰ ਰੋਕਣ 'ਚ ਸਫਲ ਹੋਏ ਹਾਂ। ਮੈਡੀਕਲ ਤਜਰਬੇ ਇਹ ਦੱਸਦੇ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਕੈਂਸਰ ਦੀ ਸੰਭਾਵਨਾ ਸੀ, ਉਹਨਾਂ ਨੇ ਆਪਣੀ ਖੁਰਾਕ ਵਿੱਚ ਤਬਦੀਲੀ ਕਰਕੇ ਇਸ ਤੋਂ ਮਤਲਬ ਜਿਹੜਾ ਹੈ ਉਹ ਆਪਣੇ ਜੀਵਨ ਦਾ ਬਚਾਅ ਕੀਤਾ ਤੇ ਜ਼ਿੰਦਗੀ ਬੜੀ ਵਧੀਆ ਨਿਭਾਈ ਹੈ। ਜਾਂ ਘੱਟੋ ਘੱਟ ਇੱਕ ਇਹ ਤਾਂ ਹੈ ਕਿ ਕੈਂਸਰ ਦਾ ਇਲਾਜ ਹੋਣ ਤੋਂ ਬਾਅਦ ਚੰਗੀ ਖੁਰਾਕ ਰਾਹੀਂ ਇਸ ਨੂੰ ਦੁਬਾਰਾ ਹੋਣ ਤੋਂ ਵੀ ਰੋਕਿਆ ਜਾ ਸਕਦਾ ਹੈ।
ਜੀ।
ਤੇ ਉਹਦੇ 'ਚ ਜਿਵੇਂ ਆਪਾਂ ਦੇਖਦੇ ਹਾਂ ਕਿ ਹਲਦੀ ਦਾ ਸੇਵਨ ਜਿਹੜਾ ਹੈ, ਹਲਦੀ ਔਰ ਸਫੇਦ ਮਿਰਚ ਦਾ ਜਿਹੜਾ ਸੇਵਨ ਹੈ ਉਹ ਬੇਹੱਦ ਲਾਭਕਾਰੀ ਹੁੰਦਾ ਹੈ।
ਜੀ।
ਆਪਣੀ ਖੁਰਾਕ ਤੋਂ ਇਲਾਵਾ ਅਗਰ ਕੋਈ ਵਿਅਕਤੀ ਅੱਧਾ ਕੁ ਚਮਚ ਤੋਂ ਇੱਕ ਚਮਚ ਤੱਕ ਹਲਦੀ ਨੂੰ ਉਬਾਲ ਕੇ ਉਹਦੇ 'ਚ ਸਫੇਦ ਮਿਰਚ ਦਾ ਚੂਰਨ ਜਿਹੜਾ ਉਹ ਪਾ ਕੇ ਅਗਰ ਉਹ ਆਪਣੀ ਖੁਰਾਕ 'ਚ ਸ਼ਾਮਲ ਕਰ ਲੈਂਦਾ ਤਾਂ ਬਹੁਤ ਹੱਦ ਤੱਕ ਕੈਂਸਰ ਦੇ ਵਾਤਾਵਰਣ ਤੋਂ ਨਿਜਾਤ ਮਿਲ ਸਕਦੀ ਹੈ। ਕਾਰਸੀਨੋਜੈਨਿਕ ਚੀਜ਼ਾਂ ਨੂੰ ਬੰਦ ਕਰਨਾ ਚਾਹੀਦਾ ਹੈ ਤੇ ਔਰ ਸਾਨੂੰ ਕੁਝ ਐਸੇ ਐਂਟੀਆਕਸੀਡੈਂਟ ਜਿਹੜੇ ਨੇ ਉਹ ਇਸਤੇਮਾਲ ਕਰਦੇ ਰਹਿਣਾ ਚਾਹੀਦਾ, ਜਿਨ੍ਹਾਂ ਨਾਲ ਸਾਡੇ ਸਰੀਰ ਵਿਚਲੀਆਂ ਜ਼ਹਿਰਾਂ ਜਿਹੜੀਆਂ ਨੇ ਉਹਨਾਂ ਦਾ ਨਿਸ਼ਕਾਸ਼ਨ ਹੋ ਸਕੇ। ਹਾਂ, ਇੱਕ ਗੱਲ ਹੋਰ ਹੈ ਕਿ ਇੱਕ ਐਸੀ ਜੜੀ ਬੂਟੀ ਜੋ ਅਕਸਰ ਸਾਡੇ ਆਲੇ ਦੁਆਲੇ ਪਾਈ ਜਾਂਦੀ ਹੈ, ਉਸ ਦਾ ਤੁਹਾਨੂੰ ਦੇ ਜਾਣ ਕੇ ਹੈਰਾਨੀ ਹੋਊਗੀ, ਦਰਸ਼ਕਾਂ ਨੂੰ ਵੀ ਤੁਹਾਨੂੰ ਵੀ, ਕਿ ਉਹ ਜੜੀ ਬੂਟੀ ਤੋਂ ਅੰਗਰੇਜ਼ੀ ਦਵਾਈਆਂ 'ਚ, ਐਲੋਪੈਥੀ ਦੇ ਵਿੱਚ ਇਸਤੇਮਾਲ ਕੀਤੀ ਜਾਣ ਵਾਲੀ ਕੈਮੋਥੈਰੇਪੀ ਦੇ ਦੋ ਇੰਜੈਕਸ਼ਨ ਵਿਨਕ੍ਰੈਸਟਾਈਨ ਤੇ ਵਿਨਬਲਾਸਟਿਨ ਜਿਹੜੇ ਨੇ ਉਸੇ ਜੜੀ ਬੂਟੀ ਤੋਂ ਤਿਆਰ ਕੀਤੇ ਗਏ। ਚਾਈਨਾ 'ਚ ਸਦੀਆਂ ਤੋਂ ਉਸ ਜੜੀ ਬੂਟੀ ਨੂੰ ਕੈਂਸਰ ਲਈ ਇਸਤੇਮਾਲ ਕੀਤਾ ਜਾਂਦਾ ਰਿਹਾ ਹੈ ਤੇ ਉਹ ਜੜੀ ਬੂਟੀ ਹੈ ਸਾਡੀ ਸਦਾਬਹਾਰ ਜੜੀ ਬੂਟੀ ਵਿਨਕਾ ਮਾਈਨਰ, ਤੇ ਉਹਦਾ ਇਸਤੇਮਾਲ ਜਿਹੜਾ ਹੈ, ਉਹਦੇ ਫੁੱਲਾਂ ਦਾ ਇਸਤੇਮਾਲ ਖੁਰਾਕ 'ਚ ਥੋੜ੍ਹੀ ਬਹੁਤ ਮਾਤਰਾ 'ਚ ਕੀਤਾ ਜਾ ਸਕਦਾ ਹੈ। ਸਾਡੀ ਆਯੁਰਵੇਦ 'ਚ ਵੀ ਇਸ ਦਾ ਕਾਫੀ ਅੱਛਾ ਇਲਾਜ ਹੈ, ਪਰ ਰੋਗ ਦੀਆਂ ਹਾਲਤਾਂ ਨੂੰ ਦੇਖਦੇ ਹੋਏ ਸਾਨੂੰ ਮਾਡਰਨ ਮੈਡੀਕਲ ਸਾਇੰਸ ਦਾ ਸਹਾਰਾ ਵੀ ਬਿਲਕੁਲ ਲੈਂਦੇ ਰਹਿਣਾ ਚਾਹੀਦਾ। ਹਾਂ, ਸ਼ੁਰੂਆਤੀ ਹਾਲਤਾਂ 'ਚ ਜਾਂ ਇਸ ਰੋਗ ਨੂੰ ਦੁਬਾਰਾ ਪਨਪਣ ਤੋਂ ਰੋਕਣ ਲਈ ਆਯੁਰਵੇਦ ਬੇਹੱਦ ਸਹਾਇਕ ਇੱਕ ਇਲਾਜ ਪ੍ਰਣਾਲੀ ਹੈ।
ਜੀ ਡਾਕਟਰ ਸਾਹਿਬ, ਇੱਕ ਦੇਖਿਆ ਗਿਆ ਕਿ ਆਮ ਲੋਕ ਪੰਜਾਬ ਦੇ ਇਲਾਜ ਕਰਾਉਣ ਬੀਕਾਨੇਰ ਜਾਂਦੇ ਨੇ, ਕੀ ਪੰਜਾਬ ਦੇ ਵਿੱਚ ਕੈਂਸਰ ਦਾ ਬਿਹਤਰੀਨ ਇਲਾਜ ਹੈ?
ਜੀ। ਦੇਖੋ, ਇਹ ਨਹੀਂ ਹੈ ਕਿ ਕੇਵਲ ਬੀਕਾਨੇਰ ਵਿੱਚ ਹੀ ਕੈਂਸਰ ਦੀ ਕੋਈ ਹੱਬ ਹੈ ਜਾਂ ਕੋਈ ਉਹਨੂੰ ਕੈਂਸਰ ਦੇ ਰੋਗਾਂ ਰੋਗੀਆਂ ਲਈ ਮੱਕਾ ਸਮਝਿਆ ਜਾਂਦਾ ਹੈ, ਪਰ ਅਜਿਹਾ ਨਹੀਂ ਹੈ। ਸਾਡੇ ਪੰਜਾਬ ਵਿੱਚ ਵੀ ਕੈਂਸਰ ਦੇ ਰੋਗਾਂ ਦੇ ਇਲਾਜ ਲਈ ਮਾਹਰ ਡਾਕਟਰਾਂ ਦੀ ਕੋਈ ਕਮੀ ਨਹੀਂ ਹੈ। ਨਾ ਤਾਂ ਇੱਥੇ ਸਾਧਨਾਂ ਦੀ ਕਮੀ ਹੈ, ਨਾ ਟੈਸਟ ਮਸ਼ੀਨਾਂ ਦੀ ਕਮੀ ਹੈ ਤੇ ਨਾ ਹੀ ਡਾਕਟਰਾਂ ਦੀ ਕਮੀ ਹੈ। ਬਸ ਲੋਕਾਂ ਦਾ ਰੁਝਾਨ ਹੈ ਕਿ ਉਸ ਕਾਰਨ ਉਹ ਜਿਹੜੇ ਨੇ ਉਧਰ ਬੀਕਾਨੇਰ ਵੱਲ ਜਾਂਦੇ ਨੇ, ਪਰ ਕੈਂਸਰ ਰੋਗੀਆਂ ਲਈ ਇੰਨੇ ਲੰਬੇ ਸਫ਼ਰ ਤੋਂ ਉਹਨਾਂ ਨੂੰ ਬਚਣਾ ਚਾਹੀਦਾ ਤੇ ਆਪਣੇ ਨੇੜੇ ਦੇ ਕਿਸੇ ਵੀ ਕੈਂਸਰ ਰੋਗ ਮਾਹਰ ਡਾਕਟਰ ਨੂੰ ਦਿਖਾਉਣਾ ਚਾਹੀਦਾ। ਪੰਜਾਬ ਸਰਕਾਰ ਨੇ ਵੀ ਇਹਦੇ ਬਹੁਤ ਪੁਖਤਾ ਇੰਤਜ਼ਾਮ ਕੀਤੇ ਨੇ। ਬਹੁਤ ਸਾਰੇ ਹਸਪੀਟਲ ਕੈਂਸਰ ਵਾਸਤੇ ਸਾਡੇ ਪੰਜਾਬ 'ਚ ਮੌਜੂਦ ਨੇ।
ਜੀ ਡਾਕਟਰ ਸਾਹਿਬ, ਆਮ ਤੌਰ ਤੇ ਦੇਖਿਆ ਗਿਆ ਕਿ ਲੋਕ ਕੈਂਸਰ ਦਾ ਇਲਾਜ ਐਲੋਪੈਥੀ 'ਚ ਕਰਾਉਂਦੇ ਨੇ, ਕੀ ਹੋਰ ਪੈਥੀਆਂ ਦੇ ਵਿੱਚ ਇਹਦਾ ਇਲਾਜ ਸੰਭਵ ਹੈ?
ਜੀ।
ਹੋਮੋਪੈਥੀ ਕਹਿ ਲਓ ਜਾਂ ਆਯੁਰਵੈਦ ਕਹਿ ਲਓ, ਕਿਹੜੀਆਂ ਕਿਹੜੀਆਂ ਪੈਥੀਆਂ 'ਚ ਇਹਦਾ ਵਧੀਆ ਇਲਾਜ ਹੈਗਾ?
ਦੇਖੋ, ਦੇਖਣ ਚ ਆਇਆ ਕਿ ਹੋਰਨਾਂ ਪੈਥੀਆਂ, ਐਲੋਪੈਥੀ ਨਾਲੋਂ ਹੋਰਨਾਂ ਪੈਥੀਆਂ 'ਚ ਵੀ ਕੈਂਸਰ ਦੇ ਕੁਝ ਮਰੀਜ਼ ਠੀਕ ਹੁੰਦੇ ਦੇਖੇ ਗਏ ਨੇ। ਆਪਾਂ ਕਿਸੇ ਪੈਥੀ ਨੂੰ ਕੰਡੈਮ ਨਹੀਂ ਕਰ ਸਕਦੇ। ਅਗਰ ਸ਼ੁਰੂਆਤੀ ਹਾਲਤਾਂ ਦੇ ਵਿੱਚ ਕੋਈ ਆਯੁਰਵੈਦਿਕ ਪ੍ਰਣਾਲੀ ਰਾਹੀਂ ਵੀ ਅਗਰ ਇਸ ਨੂੰ ਇਲਾਜ ਕਰਾਉਂਦਾ ਹੈ ਤੇ ਉਹਦੇ 'ਚ ਵੀ ਸਫਲਤਾ ਕਾਫੀ ਹੱਦ ਤੱਕ ਮਿਲਦੀ ਹੈ, ਪਰ ਰੋਗ ਦੀਆਂ ਗੰਭੀਰ ਹਾਲਤਾਂ ਵਿੱਚ ਸਾਨੂੰ ਮਾਡਰਨ ਮੈਡੀਕਲ ਸਾਇੰਸ ਦਾ ਸਹਾਰਾ ਜ਼ਰੂਰ ਲੈਣਾ ਚਾਹੀਦਾ ਹੈ। ਉੱਥੇ ਸਾਨੂੰ ਧਾਗੇ, ਤਵੀਤ, ਟੋਟਕੇ ਜਾਂ ਕੁਛ ਐਸੇ ਡਾਕਟਰਾਂ ਕੋਲ ਬਿਲਕੁਲ ਨਹੀਂ ਜਾਣਾ ਚਾਹੀਦਾ ਜੋ ਇਸ ਨੂੰ ਠੀਕ ਕਰਨ ਦੀ ਮੁਹਾਰਤ ਨਹੀਂ ਰੱਖਦੇ।
ਜੀ ਡਾਕਟਰ ਸਾਹਿਬ, ਇੱਕ ਇਹ ਦੱਸੋ ਵੀ ਇੱਕ ਮਰੀਜ਼ ਨੂੰ ਜਿਹੜਾ ਕੈਂਸਰ ਪੀੜਤ ਹੈ, ਉਹਨੂੰ ਇਲਾਜ ਕਰਾਉਣ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਇਲਾਜ ਦੌਰਾਨ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਮਰੀਜ਼ ਨੂੰ ਇਲਾਜ ਅੱਧ ਵਿਚਾਲੇ ਨਹੀਂ ਛੱਡਣਾ ਚਾਹੀਦਾ। ਭਾਵੇਂ ਉਹ ਕੈਮੋਥੈਰੇਪੀ ਹੈ, ਭਾਵੇਂ ਉਹ ਆਯੁਰਵੈਦਿਕ ਥੈਰੇਪੀ ਹੈ, ਭਾਵੇਂ ਉਹ ਸਰਜਰੀ ਹੈ, ਭਾਵੇਂ ਉਹ ਰੇਡੀਏਸ਼ਨ ਥੈਰੇਪੀ ਹੈ, ਕੁਛ ਵੀ ਹੈ। ਇਲਾਜ ਦੇ ਮੁਕੰਮਲ ਹੋਣ ਤੱਕ ਉਸ ਨੂੰ ਲਗਾਤਾਰ ਡਾਕਟਰ ਦਾ ਸਾਥ ਨਹੀਂ ਛੱਡਣਾ ਚਾਹੀਦਾ, ਤੇ ਕਿਉਂਕਿ ਇਹ ਇੱਕ ਜਾਨਲੇਵਾ ਹੈ, ਇਸ ਲਈ ਇਸ ਦੇ ਦੁਬਾਰਾ ਹੋਣ ਦੀ ਸੰਭਾਵਨਾ ਵੀ ਬਣੀ ਰਹਿੰਦੀ ਹੈ। ਇਹ ਪੂਰੀ ਤਰ੍ਹਾਂ ਠੀਕ ਨਹੀਂ ਹੁੰਦਾ ਤਾਂ ਆਦਮੀ ਭੁਲੇਖੇ 'ਚ ਰਹਿ ਕੇ ਆਪਣੀ ਜਾਨ ਤੋਂ ਹੱਥ ਖੋਹ ਲੈਂਦਾ। ਉਹਨੂੰ ਇਹ ਹੁੰਦਾ ਕਿ ਮੈਂ ਠੀਕ ਹਾਂ, ਪਰ ਉਹ ਅੰਦਰੋਂ ਅੰਦਰ ਰੋਗ ਵੱਧਦਾ ਰਹਿੰਦਾ, ਤੇ ਜਦੋਂ ਤੱਕ ਉਸਨੂੰ ਦੁਬਾਰਾ ਫਿਰ ਪਤਾ ਲੱਗਦਾ ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਇੱਕ ਤਾਂ ਇਹ ਹੈ ਕਿ ਆਪਣੀ ਚੰਗੀ ਖੁਰਾਕ ਮੇਨਟੇਨ ਰੱਖੀ ਜਾਵੇ ਇਲਾਜ ਦੇ ਦੌਰਾਨ, ਡਾਕਟਰ ਦੀਆਂ ਹਦਾਇਤਾਂ ਮੁਤਾਬਕ ਹੀ ਆਪਣਾ ਜੀਵਨ ਯਾਪਨ ਕੀਤਾ ਜਾਵੇ। ਜੋ ਡਾਕਟਰ ਉਸਨੂੰ ਦੱਸਦੇ ਨੇ, ਜੋ ਖੁਰਾਕ ਦੱਸਦੇ ਨੇ, ਜਿੰਨਾ ਟ੍ਰੀਟਮੈਂਟ ਜਿਹੜੇ ਸਾਈਕਲ, ਜਿਵੇਂ ਕੈਮੋਥੈਰੇਪੀ ਦੇ ਸਾਈਕਲਸ ਨੇ, ਛੇ ਤੋਂ ਅੱਠ ਸਾਈਕਲ ਤੱਕ ਉਹ ਅਲਟਰਨੇਟ ਵੀਕ ਦਿੰਦੇ ਨੇ ਜਾਂ ਪੰਦਰਾਂ ਦਿਨ ਬਾਅਦ ਰਿਪੀਟ ਕਰਦੇ ਨੇ, ਤਾਂ ਉਸ ਤਰ੍ਹਾਂ ਦੇ ਜਿਹੜੇ ਸਾਈਕਲਸ ਹੈਗੇ ਆ ਕੈਮੋਥੈਰੇਪੀ ਦੇ, ਉਹਨਾਂ ਨੂੰ ਪੂਰੇ ਮੁਕੰਮਲ ਕਰਾਉਣ ਤੋਂ ਬਾਅਦ ਹੀ ਲਗਾਤਾਰ ਜਿਹੜਾ ਉਹ ਫੋਲੋ ਅਪ ਲਈ ਡਾਕਟਰ ਕੋਲ ਜਾਂਦੇ ਰਹਿਣਾ ਚਾਹੀਦਾ, ਤਾਂ ਕਿ ਇਹ ਇਹ ਤਸ਼ਖੀਸ ਹੋ ਸਕੇ ਕਿ ਕਿਧਰੇ ਦੁਬਾਰਾ ਤਾਂ ਨਹੀਂ ਕੋਈ ਸਮੱਸਿਆ ਬਾਕੀ ਰਹਿ ਗਈ ਹੈ।
ਜੀ ਡਾਕਟਰ ਸਾਹਿਬ, ਅਕਸਰ ਦੇਖਿਆ ਗਿਆ ਲੋਕ ਜਦੋਂ ਕੈਂਸਰ ਹੋ ਜਾਂਦਾ ਹੈ, ਬਹੁਤੇ ਲੋਕ ਉਸ ਨੂੰ ਮੌਤ ਦਾ ਵਾਰੰਟ ਸਮਝ ਲੈਂਦੇ ਨੇ। ਕੀ ਡਾਕਟਰ ਸਾਹਿਬ ਕੈਂਸਰ ਲਾ ਇਲਾਜ ਹੈ? ਇਲਾਜ ਜਾਂ ਫਿਰ ਇਹਦਾ ਇਲਾਜ ਸੰਭਵ ਹੈ, ਬਿਲਕੁਲ ਨਹੀਂ ਕਰਾਉਣਾ ਚਾਹੀਦਾ?
ਕੈਂਸਰ ਬਿਲ ਜੀ, ਇਹਦਾ ਇਲਾਜ ਬਿਲਕੁਲ ਸੰਭਵ ਹੈ। ਇਹ ਇਲਾਜ ਲਾ ਇਲਾਜ ਬਿਲਕੁਲ ਨਹੀਂ ਹੈ, ਬਸ਼ਰਤੇ ਵੀ ਇਹਦੀ ਤਸ਼ਖੀਸ ਜਿਹੜੀ ਹੈ ਉਹ ਅਰਲੀ ਸਟੇਜ ਦੇ ਵਿੱਚ ਹੋ ਜਾਵੇ। ਬਾਕੀ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਜੀ
ਆਮ ਤੌਰ ਤੇ ਦੇਖਿਆ ਜਾਵੇ ਸਾਡੇ ਦੇਸ਼ ਵਿੱਚ ਦੋ ਢਾਈ ਲੱਖ ਲੋਕ ਤਾਂ ਮਲੇਰੀਆ ਨਾਲ ਹੀ ਮਰ ਜਾਂਦੇ ਨੇ, ਰੋਡ ਐਕਸੀਡੈਂਟ ਦੇ ਵਿੱਚ ਵੀ ਲੋਕ ਮਰਦੇ ਨੇ, ਹੋਰਨਾਂ ਬਿਮਾਰੀਆਂ ਦੀ ਮੌਤ ਦਰ ਵੀ ਬਹੁਤ ਜ਼ਿਆਦਾ ਹੈ, ਹਾਰਟ ਅਟੈਕ ਨਾਲ ਮੌਤਾਂ ਬਹੁਤ ਹੋ ਰਹੀਆਂ ਨੇ।
ਜੀ
ਤੇ ਫਿਰ ਕੈਂਸਰ ਪ੍ਰਤੀ ਇਹੋ ਜਿਹੀ ਅਪਰੋਚ ਕਿਉਂ, ਇਹੋ ਜਿਹੀ ਸੋਚ ਕਿਉਂ ਬਣਾਈ ਹੋਈ ਹੈ? ਤੋ ਪੈਨਿਕ ਹੋਣਾ ਜਿਹੜਾ ਹੈ ਉਹ ਰੋਗ ਦੇ ਇਲਾਜ 'ਚ ਬਹੁਤ ਵੱਡੀ ਰੁਕਾਵਟ ਬਣਦਾ ਹੈ।
ਜੀ
ਮੈਂ ਸਮਝਦਾ ਕਿ ਅਗਰ ਰੋਗ ਡਾਇਗਨੋਜ਼ ਹੋ ਗਿਆ ਤਾਂ ਪੂਰੇ ਹੌਸਲੇ ਨਾਲ ਤੇ ਪੂਰੇ ਵਿਸ਼ਵਾਸ ਨਾਲ ਜਿਹੜਾ ਇਲਾਜ ਨੂੰ ਮੁਕੰਮਲ ਕੀਤਾ ਜਾਣਾ ਚਾਹੀਦਾ।
ਜੀ
ਤੇ ਕਿਉਂਕਿ ਜੇ ਕੋਈ ਰੋਗੀ ਆਪਣੇ ਰੋਗ ਦੇ ਠੀਕ ਹੋਣ ਪ੍ਰਤੀ ਆਸਵੰਦ ਹੈ ਤਾਂ ਉਹਦੇ ਨਤੀਜੇ ਕਈ ਗੁਣਾ ਵਧੀਆ ਹੋਣਗੇ, ਤੇ ਜੇ ਉਹ ਨਿਰਾਸ਼ਾਵਾਦੀ ਹੈ ਤਾਂ ਉਸਨੂੰ ਜਿਹੜਾ ਠੀਕ ਨਹੀਂ ਕੀਤਾ ਜਾ ਸਕਦਾ।
ਜੀ ਜੀ ਡਾਕਟਰ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।